ਚਾਈਨਾ ਡੋਰ ਮੰਕੇ ਸ਼ਰਵਿੰਦਾ ਨਾ ਕਰੋ ਦੁਕਾਨਦਾਰ ਤੇ ਬਾਹਰ ਲੱਗਾ ਇਹ ਬੋਰ ਖੂਨੀ ਡੋਰ ਜਾਨੀ ਚਾਈਨਾ ਡੋਰ ਇਨਸਾਨਾਂ ਦੇ ਲਈ ਨਹੀਂ ਜਾਨਵਰਾਂ ਦੇ ਲਈ ਵੀ ਬੇहद ਖਤਰਨਾਕ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਦੁਕਾਨਦਾਰਾਂ ਨੂੰ ਇਹ ਡੋਰ ਨਾ ਵੇਚਣ ਦੀ ਹਦਾਇਤ ਵੀ ਕੀਤੀ ਜਾ ਰਹੀ ਹੈ ਗੁਰਦਾਸਪੁਰ ਦੇ ਕਸਬਾ ਤਾੜੀਵਾਲ ਦੇ ਇੱਕ ਦੁਕਾਨਦਾਰ ਪਿਊਸ਼ ਕੋਲੀ ਨੇ ਆਪਣੀ ਦੁਕਾਨ ਦੇ ਬਾਹਰ ਇਹ ਫਲੈਕਸ ਬੋਰਡ ਲਗਾਇਆ ਹੈ ਜਿਸ ਉੱਪਰ ਲਿਖਿਆ ਹੈ ਕਿ ਵਾਰ-ਵਾਰ ਚਾਈਨਾ ਡੋਰ ਮੰਗੇ ਸਰਵਿੰਦਾ ਨਾ ਕਰੋ ਦੁਕਾਨਦਾਰ ਪੇਸ਼ ਕੋਲੀ ਨੇ ਕਿਹਾ ਕਿ ਪਿਛਲੇ ਸਾਲ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਉਹ ਚਾਈਨਾ ਡੋਰ ਬਿਲਕੁਲ ਵੀ ਆਪਣੀ ਦੁਕਾਨ ਦੇ ਉੱਪਰ ਨਹੀਂ ਵੇਚਣਗੇ ਜਿਸ ਦੇ ਨਾਲ ਜੀਵ ਜੰਤੂ ਤੇ ਪ੍ਰਿਆਵਰਤਨ ਖਤਰੇ ਵਿੱਚ ਪੈਂਦਾ ਹੈ ਉੱਥੇ ਹੀ ਇਹ ਖੁੰਨੀ ਡੋਰ ਮਨੁੱਖਤਾ ਦੇ ਲਈ ਵੀ ਬੜੀ ਘਾਤਕ ਹੈ ਲਗਾਤਾਰ ਇਸ ਡੋਰ ਦੀ ਲਪੇਟ ਵਿੱਚ ਆਉਣ ਦੇ ਨਾਲ ਅਨੇਕਾਂ ਜਾਨਾਂ ਜਾ ਚੁੱਕੀਆਂ ਹਨ ਲੋਕ بار-ਬਾਰ ਆ ਕੇ ਉਸ ਕੋਲ ਚਾਈਨਾ ਡੋਰ ਮੰਗਦੇ ਹਨ ਅਤੇ ਲੋਕ ਦੱਸਦੇ ਹਨ ਕਿ ਆਸ-ਪਾਸ ਦੇ ਪਿੰਡਾਂ ਵਿੱਚ ਮਹਿੰਗੇ ਡੇਟਾ ਉੱਤੇ ਚਾਈਨਾ ਡੋਰ ਵਿਕ ਰਹੀ ਹੈ ਪਰ ਉਸਨੇ ਕਿਹਾ ਕਿ ਉਹ ਲੋਕਾਂ ਦੇ ਵਾਰ-ਵਾਰ ਕਹਿਣ ਤੇ ਵੀ ਉਹਨਾਂ ਨੂੰ ਸਮਝਾਉਂਦੇ ਹਨ ਕਿ ਇਸ ਡੋਰ ਦੀ ਵਰਤੋਂ ਨਾ ਕਰੋ ਤੇ ਹੁਣ ਦੁਕਾਨ ਤੇ ਹੀ ਲਿਖ ਕੇ ਲਗਾ ਦਿੱਤਾ ਕਿ ਚਾਈਨਾ ਡੋਰ ਮੰਗ ਕੇ ਸ਼ਰਮਿੰਦਾ ਨਾ ਕਰੋ ਉਹਨਾਂ ਮਾਪਿਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਖਰੀਦਣ ਦੇ ਲਈ ਪੈਸੇ ਨਾ ਦੇਣ JDH ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਰ ਮੇਰਾ ਨਾਮ ਪਿਯੂਸ਼ ਕੋਲੀ ਹੈ ਧਾਰੀਵਾਲ ਤੇ ਮੈਂ ਕੋਲੀ ਬੁੱਕ ਡੀਪੋ ਦੇ ਨਾਮ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਨਾ ਲਗਾਣੇ ਆ ਤੇ ਲੋੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਨਾਲ ਲਗਾਨੇ ਆਂ ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਹਨੂੰ ਅਸੀਂ ਰਾਖਸ਼ ਕਹਾਂਗੇ ਚਾਈਨਾ ਡੋਰ ਦੇ ਨਾਮ ਦਾ ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਹੁੰਨੇ ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ کہہ ਸਕਦੇ ਹੋ ਲੇਟ ਆਈ ਸਵੇਰ ਆਈ ਜਦੋਂ ਵੀ ਆਈ ਪਰਮਾਤਮਾ ਵੱਲੋਂ ਬੁੱਧੀ ਪਈ ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਇਹ ਜਿੰਨੀ ਸੰਗਤ ਹੈ ਜਿੰਨੇ ਪ੍ਰੇਮੀ ਆ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਂਦੇ ਸੀਗੇ ਖੁੱਲਾ ਬੰਦ ਮਾਲ ਕੀ ਅਸੀਂ ਇਹਨੂੰ ਨਹੀਂ ਵੇਚਣਾ ਅਸੀਂ ਇਹਨੂੰ ਬਿਲਕੁਲ ਚਲਾਂਜੀ ਦੇ ਦੇ ਦਿੱਤੇ ਪਿਛਲੇ ਸਾਲ ਤੋਂ ਤੇ ਹੁਣ ਇਹ ਸੀਜ਼ਨ ਅਗਲਾ ਆ ਗਿਆ ਹੈ ਫਿਰ ਲੋਹੜੀ ਦਾ ਤੇ ਅਸੀਂ ਇਸ மூੂ ਸੰਗਤਾਂ ਅੱਗੇ ਛੋਟਿਆਂ ਭਰਾਵਾਂ ਅੱਗੇ ਵੱਡਿਆਂ ਅੱਗੇ ਮਾਪਿਓਂ ਅੱਗੇ ਇੱਕ ਅਪੀਲ ਲੈ ਕੇ ਆਏ ਆ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਸ ਦੇ ਨਾਲ ਜਾਨਵਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ ਇਹ ਬਸ ਇਹ ਛੋਟੀ ਜਿਹੀ ਨੀ ਅਪੀਲ ਲੈ ਕੇ ਆਏ ਆ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਉਣਾ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ ਦੇਖੋ ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਤਿੰਨ ਚਾਰ ਹਾਦਸੇ ਬੜੇ ਵੱਡੇ ਵੱਡੇ ਵਾਪਰ ਗਏ ਨੇ ਮਾਪਿਆਂ ਦੇ ਪੁੱਤ ਚਲੇ ਗਏ ਨੇ ਘਰਦਿਆਂ ਦੇ ਘਰਵਲੇ ਚਲੇ ਗਏ ਨੇ ਉਹ ਜਿਹੜੇ ਘਾਟੇ ਉਹਦੀ ਪੂਰੀ ਨਹੀਂ ਕੀਤੀ ਜਾ ਸਕਦੇ ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬੰਦਾ ਕਿ ਅਸੀਂ ਬਾਦੂਆਵਾਂ ਨਾਲ ਇਹ ਲੋਕਾਂ ਦੀ ਅਸੀਂ ਸੇਵਾ ਦੇ ਵੱਲ ਮਾਰਗ ਦੇ ਵੱਲ ਵਿਚਰੀਏ ਜਿੰਨਾ ਸਾਡਾ ਘਰਬਾਰ ਵੀ ਪੂਰਾ ਹੋ ਜਾਵੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ ਬਿਲਕੁਲ ਮੈਂ ਦੱਸਾਂਗਾ ਜੀ ਦੇਖੋ ਪਹਿਲੀ ਗੱਲ ਤੇ ਦੇਖੋ ਚਾਈਨਾ ਡੋਰ ਨਾਲ ਪਤੰਗ ਵਧਾਉਣ ਵਾਲਾ ਇਹ ਖੁਦ ਤੁਹਾਨੂੰ ਕਹੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਂਦਾ ਗੁੱਡੀ ਵਧਾਉਂਦਾ ਮਜ਼ਾ ਨਹੀਂ ਆਉਂਦਾ ਕਿਉਂਕਿ ਗੁੱਡੀ ਹੋਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ ਡੋਰ ਥੱਲੇ ਲਮਕ ਜਾਂਦੀ ਹੈ ਜਦੋਂ ਅਸੀਂ ਉਹਨੂੰ ਗੁੱਡੀ ਵਧਾਣੇ ਆ ਤੇ ਉਹ ਤੁਣਕਾ ਹੀ ਨਹੀਂ ਵੱਜਦਾ ਪਤਾ ਹੀ ਨਹੀਂ ਲੱਗਦਾ ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ ਨਾ ਉਹ ਡੋਰਾਂ ਇਕੱਠੀਆਂ ਹੁੰਦੀਆਂ ਨੇ ਜਿਹੜੀ ਚੜ ਗਈ ਚੜ ਗਈ ਉਹ ਵਾਪਸ ਨਹੀਂ ਆਣੀ ਹੈਗੀ ਹਰ ਪਾਸੇ ਨੁਕਸਾਨ ਹੈ ਪੈਸੇ ਦਾ ਵੀ ਤੇ ਦੇਖੋ ਜਾਨਮਾਲ ਦਾ ਵੀ ਉਹਨਾਂ ਨੂੰ ਨੁਕਸਾਨ ਆ ਠੀਕ ਹੈ ਤੇ ਅਪੀਲ ਤੇ ਇਹੀ ਹੈ ਕਿ ਦੱਸੋ ਇਹ ਆਈਡੀ ਡੋਰ ਤੁਸੀਂ ਹੱਥ ਵਿੱਚ ਫੜੀ ਦੀ ਆ ਇਹ ਡੋਰ ਬਾਰੇ ਦੱਸੋ ਕਿ ਇਹ ਕੀ ਇਸ ਦੀ ਕੁਆਲਿਟੀ ਹੈ ਕੀ ਸਭ ਕੁਝ ਹੈਗਾ ਦੇਖੋ ਇਹਦਾ ਸਾਰਾ ਰੰਗ ਰੂਪ ਗੱਟੂ ਵਰਗਾ ਹੀ ਹੈ ਸ਼ਕਤੀ ਬ੍ਰਾਂਡ ਦਾ ਗੱਟੂ ਆ ਲੇਕਿਨ ਇਹਦੇ ਅੰਦਰ ਧੱਗਾ ਹੈ ਇਹ ਨੋਤਰੀ ਡੋਰ ਹੈ ਇਹ ਉਹ ਡੋਰ ਹੈ ਇਹ ਉਹ ਮਾਂਜਾ ਹੈ ਜਿਹੜਾ ਅਸੀਂ ਬਚਪਨ ਤੋਂ ਵਰਤਦੇ ਆ ਰਹੇ ਹਾਂ ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੇਖੋ ਉਹਨਾਂ ਨੇ ਜਿਹੜੇ ਉਹ ਵਰਤਦੇ ਸੀਗੇ ਇਹ ਦੇਖ ਇੱਕ ਭੀੜਚਾਲ ਅਸੀਂ ਉਸ ਡੋਰ ਦੇ ਮਗਰ ਲੱਗ ਗਏ ਅਸੀਂ ਮੰਨ ਲਿਆ ਕਿ ਹਾਂ ਯਾਰ ਇਹਨਾਂ ਮੇਰੀ ਗੁੱਡੀ ਨਹੀਂ ਕਟੌਂਦੀ ਜੀ ਹਨਾ ਤੇ ਕੱਟੀ ਜਾਏ ਤਾਂ ਕੱਟੀ ਜਾਏ ਫਿਰ ਕੀ ਆ ਕਿਸੇ ਦੀ ਗਰਦਨ ਤੇ ਨਾ ਨਾ ਕੱਟੀ ਜਾਏ ਕਿਸੇ ਮਾਂ ਦਾ ਲਾਲ ਤੇ ਨਾ ਨਾ ਜਾਵੇ ਤੇ ਇਸ ਲਈ ਬੇਨਤੀ ਤੇ ਇਹੀ ਹੈ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਇਸ ਗੱਲ ਨੂੰ ਸਮਝੀਏ ਤੇ ਬੱਚੇ ਆਂਦੇ ਆ ਟੋਲੀ ਬਣਾਵਨਾ ਆ ਕੇ ਆਂਦੇ ਆ ਪਾਜੀ ਗੱਟੂ ਦਿਓ ਜੀ ਦਿਓ ਜੀ ਅਸੀਂ ਹੁਣ ਗੱਟੂ ਦਾ ਇਹ سلسلہ ਕਿ ਗੱਟੂ ਸ਼ਹਿਰਾਂ 'ਚੋਂ ਘੱਟ ਤੇ ਪਿੰਡਾਂ ਦੇ ਵੱਡੇ ਵੱਡੇ ਹੋਲ سیلਰ ਬਣ ਗਏ ਨੇ ਆ ਜਿੰਨੇ ਲਾਗੇ ਲਾਗੇ ਪਿੰਡੇ ਵਨ ਸਾਰਿਆਂ ਦੇ ਵਿੱਚ ਵੱਡੇ ਵੱਡੇ ਹੋਲ سیلਰ ਬਣੇ ਨੇ ਉੱਥੋਂ ਜਾ ਕੇ ਗੱ ਤੁਸੀਂ ਵੀ ਦਿਓ ਸਾਨੂੰ ਉਥੋਂ ਮਹਿੰਗਾ ਮਿਲਦਾ ਐ ਅਸੀਂ ਪਹਿਲੇ ਤੁਹਾਡੇ ਕੋਲ ਲੈਂਦੇ ਸੀਗੇ ਮੈਂ ਵੇਖੋ ਡਾਕੂ ਉਂਗਲੀ ਮਾਰਨ ਨੂੰ ਜੀ ਮਹਾਤਮਾ ਬੁੱਧ ਮਿਲੇ ਆ ਤੇ ਦੇਖੋ ਡਾਕੂ ਤੋਂ ਸੰਤ ਬਣ ਗਿਆ ਤੇ ਅਸੀਂ ਆਪਣੀ ਮਨੋਵਰਤੀ ਨਹੀਂ ਚੇਂਜ ਕਰ ਸਕਦੇ ਅਸੀਂ ਜਿਸ ਗੁਰੂ ਪੀਰ ਅਵਤਾਰ ਨਾਲ ਜੁੜੇ ਆ ਸਾਨੂੰ ਉਥੋਂ ਕਿਹਾ ਜਾਂਦਾ ਕਿ ਲੋਕਾਂ ਨੂੰ ਇਹੀ ਜਵਾਬ ਮੈਂ ਦਿੱਤਾ ਕਿ ਦੇਖੋ ਅਸੀਂ ਨਹੀਂ ਵੇਚਦੇ ਤੁਹਾਨੂੰ ਜਿੱਥੋਂ ਮਿਲਦਾ ਤੁਸੀਂ ਲੈ ਲਵੋ ਸਾਡਾ ਕੋਈ ਇਹ ਤਾਂ ਗਿਆ ਤੇ ਜੇ ਹੋ ਸਕਦਾ ਤੇ ਸਾਡਾ ਸਾਥ ਦਿਓ ਉਹ ਨਹੀਂ ਅਸੀਂ ਵੇਚਣਾ ਪਿਛਲੇ ਸਾਲ ਵੀ ਇਹੀ ਸੀ ਕਿ ਆਪਣੇ ਭਰਾਵਾਂ ਨੂੰ ਜਿਹੜੇ ਅੱਜ ਵੀ ਵੇਚ ਰਹੇ ਨੇ ਬਾਜ਼ਾਰ ਵਿੱਚ ਤੇ ਐਸਵਰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਦੁਨੀਆ ਨਹੀਂ ਸੁਧਰਦੀ ਹੁੰਦੀ ਕਹਿੰਦੇ ਤੂੰ ਆਪਣੀ ਨਿਵੇੜ ਤੈਨੂੰ ਹੋਰ ਨਾਲ ਕੀ ਤੂੰ ਗੱਠਰੀ ਸੰਭਾਲ ਤੈਨੂੰ ਚੋਰ ਨਾਲ ਕੀ ਅਸੀਂ ਦੁਨੀਆ ਨੂੰ ਨਹੀਂ ਠੀਕ ਕਰ ਸਕਦੇ ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ ਕੀ ਪਤਾ ਸਾਡੇ ਵੱਲ ਦੇਖ ਕੇ ਉਹ ਵੀ ਸੁਧਰ ਜਾਏ ਉਹ ਵੀ ਸੁਧਰ ਜਾਏ ਕਿ ਜੇ ਉਹ ਨਹੀਂ ਭੁੱਖਾ ਮਰ ਰਿਹਾ ਚਾਈਨਾ ਡੋਰ ਤੋਂ ਬਿਨਾ ਤਾਂ ਮੈਂ ਕਿਦਾਂ ਮਰ ਜਾਵਾਂਗਾ